ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਹੋਰ ਠੀਕ ਠਾਕ? ਹੋਰ ਸੁਣਾਓ, ਕਿੱਦਾਂ ਘਰ ਪਰਿਵਾਰ ਵਧੀਆ? ਅੱਜ ਬੜੇ ਦਿਨਾਂ ਬਾਅਦ ਚਲੋ ਮੈਂ ਕਿਹਾ ਵੀਡੀਓ ਬਣਾ ਲੈਂਦੇ ਆ, ਤੇ ਕੰਮ ਤੋਂ ਟਾਈਮ ਨਹੀਂ ਲੱਗਦਾ, ਉੱਦਾਂ ਵੀ ਵੈਸੇ ਵੀਡੀਓ ਪਾਉਣਾ ਰਹਿਣਾ, ਤੁਹਾਨੂੰ ਪਤਾ ਹੀ ਹੈ ਕਿ ਚੈਨਲ ਹੋਰ ਆਪਣਾ ਹੈਗਾ ਛੋਟਾ ਜਿਹਾ, ਤੁਹਾਡੀ ਮਿਹਨਤ ਨਾਲ ਚੱਲਿਆ ਆ, ਪਰਮਾਤਮਾ ਦੀ ਮਿਹਰ ਨਾਲ।
ਹਾਂਜੀ ਬਿਲਕੁਲ। ਹਮ,
ਤੇ ਅੱਜ ਆਪਾਂ ਉਹ ਕੁੜੀ ਤੇ ਗੱਲ ਕਰਦੇ ਹਾਂ, Mehak ਤੇ।
ਹਾਂਜੀ, sadi mehak।
ਤੇ sadi mehak, ਚਲੋ ਜੀ, ਜਦੋਂ ਆਪਣੇ ਪੰਜਾਬ ਦੇ ਵਿੱਚ ਆਈ ਤਾਂ ਸਾਡੀ ਹੀ ਆ, ਠੀਕ ਨੀ?
ਹਾਂ, ਸਹੀ ਗੱਲ, ਸਾਡੀ ਭੈਣਾਂ ਵਰਗੇ ਆ।
ਸਾਰੇ ਪੰਜਾਬ ਦੀ ਧੀ ਆ। ਜਦੋਂ ਕਹਿੰਦੇ ਨੇ ਧੀ ਦੁਖੀ ਹੋਵੇ ਪੰਜਾਬ ਦੀ, ਸਾਰੇ ਪੰਜਾਬ ਦੀ ਧੀ ਹੁੰਦੀ, ਸਾਰੇ ਪੰਜਾਬ ਦੀ ਉਹ ਭੈਣ ਹੁੰਦੀ ਆ, ਠੀਕ ਆ ਨਾ?
ਹੂੰ।
ਤੇ ਅੱਜ ਉਹ ਲੱਗੀ ਆ ਮੁੱਦਾ ਬੋਲਣ।
ਹਾਂਜੀ, ਥੰਬਨੇਲ ਦੇਖਿਓ, ਫੋਨ ਦੇਖਿਓ, ਥੰਬਨੇਲ ਦੇ ਉੱਤੇ ਜਿਹਦਾ ਟਾਈਟਲ ਲਿਖਿਆ ਹੋਇਆ ਆ ਥੰਬਨੇਲ ਦਾ।
ਤੇ ਤੁਹਾਡੇ ਸਵਾਲਾਂ ਦੇ ਜਵਾਬ, ਤੁਹਾਡੇ ਸਵਾਲਾਂ ਦੇ ਜਵਾਬ।
ਹੂੰ। ਬਾਕੀ ਦਾ ਜਿੱਦਾਂ ਮੱਥਾ ਟੇਕਣ ਚੱਲੇ ਉਹਦੇ ਵਿੱਚ ਲਿਖਿਆ।
ਅਸੀਂ ਅਸੀਂ ਤਾਂ ਇਹ ਸੋਚਿਆ ਸੀਗਾ ਵੀ ਜਿਹੜੇ ਕਹਿੰਦੀ ਹੈ ਤੁਹਾਡੇ ਸਵਾਲਾਂ ਦੇ ਜਵਾਬ, ਕਿਉਂਕਿ ਜਿੱਦਾਂ ਇਹਨੂੰ ਲੋਕੀ ਹੁਣ comment ਕਰਦੇ ਆ, ਹਰ ਕੋਈ ਕਰਦਾ ਜੀ, ਅਸੀਂ ਇਕੱਲੇ ਨਹੀਂ ਕਰਦੇ।
ਹੂੰ। ਹੂੰ। ਹਰ ਕੋਈ ਕੁਐਸਚਨ ਕਰਦਾ ਹੈ। ਹੂੰ।
ਤੁਸੀਂ ਵੀ ਸੋਚਦੇ ਹੋਵੋਗੇ ਵੀ ਟਾਈਟਲ ਤਾਂ ਪਹਿਲਾਂ ਉਹ ਲਿਖਿਆ ਤੁਹਾਡੇ ਸਵਾਲਾਂ ਦੇ ਜਵਾਬ, ਕਿਉਂਕਿ ਸਵਾਲਾਂ ਦੇ ਜਵਾਬ ਲੋਕੀ ਇਹ ਮੰਗਦੇ ਆ ਇਹਨਾਂ ਤੋਂ ਬਈ ਇਹ ਜਦੋਂ ਬਿਮਾਰ ਸੀਗੇ ਤੇ ਘਰ ਵਾਲਿਆਂ ਨੂੰ ਕਾਹਤੇ ਛੱਡ ਕੇ ਗਿਆ ਇੱਥੇ, ਕੱਲੀ ਨੂੰ ਭੇਜ, ਕੱਲੀ, ਸੌਰੀ, ਕੱਲੀ ਨੂੰ ਕਾਹਤੇ ਭੇਜਤਾ, ਬਾਤ ਸਹੀ।
ਹੂੰ। ਹੂੰ। ਇੱਥੇ ਛੱਡ ਕੇ ਨਹੀਂ, ਕੱਲੀ ਨੂੰ ਭੇਜਿਆ। ਹਾਂਜੀ, ਕੱਲੀ ਨੂੰ।
ਸੱਸ ਸਹੁਰੇ ਇਹਨੂੰ ਕਾਹਤੇ ਨਹੀਂ ਪੁੱਛਿਆ ਕਿ ਇਹਦੇ ਮਾਂ ਪਿਓ ਕਾਹਤੇ ਨਹੀਂ ਆਏ?
ਹੂੰ। ਹਾਂਜੀ। ਹਾਂਜੀ।
ਕਿਉਂਕਿ ਇੱਥੇ ਚਲੋ ਇਹਦੇ ਕੋਈ ਫਰੈਂਡ ਸਰਕਲ ਹੋਊਗਾ, ਠੀਕ ਹੈ ਨਾ, ਉਹ ਚਲੋ ਬਹੁਤ ਵਧੀਆ ਆ ਭੈਣ ਭਰਾ, ਮੈਂ ਕਿਹਾ ਬਹੁਤ ਨਾਈਸ ਫੈਮਿਲੀ ਆ ਉਹ, ਜਿਨ੍ਹਾਂ ਨੇ ਇਹਦਾ ਧਿਆਨ ਰੱਖਿਆ।
ਹਾਂਜੀ, ਉਹਨਾਂ ਦੇ ਵਿੱਚ ਰਹਿੰਦੇ ਆ। ਹਾਂਜੀ। ਬੇ-
ਲੋਕੀ ਇਹ ਜਾਣਨਾ ਚਾਹੁੰਦੇ ਆ ਵੀ ਇਹਦੇ ਆਪਣਿਆਂ ਨੇ ਇਹਦਾ ਧਿਆਨ ਕਾਹਤੇ ਰੱਖਿਆ, ਸਾਥ ਨਹੀਂ ਦਿੱਤਾ ਆਹ ਟਾਈਮ ਦੇ ਵਿੱਚ, ਕਿਉਂਕਿ ਇਹਨੇ ਆਪਣੇ ਮੂੰਹੋਂ ਕਿਹਾ ਵੀ ਇੱਕ ਗੱਲ ਵੀ ਦੁੱਖ ਦੇ ਵਿੱਚ ਪਤਾ ਲੱਗਦਾ ਕੌਣ ਆਪਣਾ ਹੁੰਦਾ ਤੇ ਕੌਣ ਪਰਾਇਆ ਹੁੰਦਾ।
ਸਾਥ ਨਹੀਂ ਦਿੱਤਾ। ਆਹ ਟਾਈਮ ਦੇ ਵਿੱਚ ਉਹਨਾਂ ਨੂੰ ਇਹਨਾਂ ਦੇ ਨਾਲ ਹੋਣਾ ਚਾਹੀਦਾ ਸੀਗਾ। ਕੌਣ ਆਪਣਾ।
ਇਸੇ ਗੱਲ ਕਰਕੇ ਲੋਕੀ ਸਾਰੇ ਇਹੀ ਸਵਾਲਾਂ ਜਵਾਬ ਪੁੱਛਦੇ ਆ ਵੀ ਮੈਂ ਕਿਹਾ ਤੇਰੇ ਘਰ ਵਾਲਾ ਕਾਹਤੇ ਤੇਰੇ ਨਾਲ ਆਇਆ, ਤੇਰੇ ਮਾਂ ਪਿਓ ਨੇ ਤੈਨੂੰ ਕਾਹਤੇ ਨਹੀਂ ਪੁੱਛਿਆ, ਠੀਕ ਹੈ ਨਾ?
ਹਾਂਜੀ।
ਉਹ ਸਵਾਲਾਂ ਦੇ ਜਵਾਬ ਮੰਗਦੇ ਆ ਇਹ।
comment ਵਿੱਚ ਹਰ ਕੋਈ ਇਹੀ comment ਕਰਦਾ, ਪੁੱਛਦਾ ਹਰ ਕੋਈ।
comment ਵਿੱਚ ਹਰ ਕੋਈ ਇਹ ਕੁਐਸਚਨ ਕਰਦਾ ਵੀ ਕਾਹਤੇ ਤੂੰ ਇਕੱਲੀ ਆ ਇੱਥੇ ਤੇ ਕੀ ਗੱਲ ਤੇਰੀ ਅੱਡੀ।
ਹਾਂ। ਹਾਂ। ਹੁਣ ਕਈ ਇਸ ਇਸ ਹਿਸਾਬ ਨਾਲ ਪੁੱਛਦੇ ਆ ਵੀ ਤੁਹਾਡੇ ਨਾਲ ਨੀ, ਕਈ ਦਾ ਆਪਣੀ ਆਪਣੀ ਸੋਚ ਆ ਜੀ, ਠੀਕ ਆ ਨੀ। ਕਈ ਕਹਿੰਦੇ ਆ ਵੀ ਇਹ ਡਰਾਮੇ ਕਰਦੀ ਆ, ਵਿਊ ਲੈਣ ਲਈ ਕਰਦੀ ਆ, ਚੈਨਲ ਗਰੋ ਕਰਨਾ ਸੀਗਾ ਤਾਂ ਇਹ ਕੁਛ ਕਰਦੇ ਆ।
ਹਾਂਜੀ,
ਕਹਿੰਦੇ ਇਹਨਾਂ ਦੀ ਤਾਂ ਫੈਮਿਲੀ ਪਹਿਲੀ ਜਿਹੜੀ ਹੈਗੀ ਆ, ਇਦਾਂ ਮਤਲਬ ਕਿ ਸਾਰੇ ਕਹਿੰਦੇ ਇਹ ਤਾਂ ਚਲਾ ਕੇ ਬਹੁਤ ਆ, ਚੁਸਤ ਚਲਾਕ, ਪਹਿਲੇ ਬਲੌਗਰ ਇਹਨਾਂ ਨੂੰ ਜਾਣੀ ਉਹ ਬਹੁਤ ਆ, ਇੱਦਾਂ ਦੀਆਂ ਗੇਮਾਂ ਖੇਡਣ ਦਾ ਬਹੁਤ ਪਤਾ ਵੀ ਚੈਨਲ ਕਿੱਦਾਂ ਸਟਾਰਟ ਕਰੀਦਾ ਆ।
ਬਲੋ ਬਲੌਗਰ ਫੈਮਿਲੀ ਆ,
ਕਈ ਤਾਂ ਇੱਥੋਂ ਤੱਕ ਵੀ ਕਹਿੰਦੇ ਕਹਿੰਦੇ ਹੋ ਸਕਦਾ ਇਹਨਾਂ ਨੇ ਜਿਹੜਾ ਕੈਨੇਡਾ ਆਉਣ ਦਾ, ਇੱਥੇ ਕੈਨੇਡਾ ਤੋਂ ਐਮਰਜੈਂਸੀ ਟਿਕਟ ਕਰਾ ਕੇ ਆਇਆ ਜਿਹੜਾ ਉਹ ਖਰਚਾ ਆ, ਕੀ ਪਤਾ ਉਹ ਖਰਚਾ ਕੱਢਣਾ। ਯਾਨੀ ਕਹਿਣ ਦੇ ਮਤਲਬ ਜਿੰਨਾ ਤੱਕ ਇਹ ਆਪਣੇ ਮੂੰਹੋਂ ਕੁਝ ਦੱਸਦੇ ਨਹੀਂ ਤਾਂ ਲੋਕਾਂ ਨੇ ਆਪਣੇ ਆਪਣੇ ਸਵਾਲਾਂ ਦੀ, ਆਪਣੀ ਆਪਣੀ ਸੋਚ ਦੀ ਟਿੱਪਣੀ ਰੱਖਣੀ ਆ, ਕਿਉਂਕਿ ਜਦ ਆਪਾਂ ਸੋਸ਼ਲ ਮੀਡੀਆ ਤੇ ਆ ਕੇ ਨਾ ਆਪਣੀ ਜ਼ਿੰਦਗੀ ਰੱਖ ਦਿੰਨੇ ਆ।
ਦੇਣੀ ਰੱਖਣੀ ਰੱਖਣੀ।
ਸੱਤ ਸਾਲ ਹੋ ਗਏ ਉਹਨਾਂ ਨੂੰ ਆਨਲਾਈਨ ਆਇਆ ਨੂੰ।
ਇਹਨੂੰ ਜਾਣਦੇ ਸੀਗੇ ਤਾਂ ਹੀ ਇਹਦੀ ਪਹਿਲੀ ਵੀਡੀਓ ਵਾਇਰਲ ਹੋ ਗਈ।
ਹੂੰ। ਵਾਇਰਲ ਹੋ ਗਈ।
ਪਹਿਲੀ ਵੀਡੀਓ ਵਿੱਚ ਲੱਖਾਂ ਵਿੱਚ ਵਿਊ ਆਏ, ਠੀਕ ਆ, ਹਫ਼ਤੇ ਵਿੱਚ ਚੈਨਲ ਮੋਨੋਟਾਈਜ਼ ਹੋ ਗਿਆ।
ਹਾਂਜੀ, ਬਿਲਕੁਲ। ਆ ਗਿਆ।
ਹੁਣ ਤਕਰੀਬਨ ਮੇਰੇ ਖਿਆਲ ਨਾਲ ਵੀਹ ਹਜ਼ਾਰ ਤੋਂ ਉੱਪਰ ਸਬਸਕ੍ਰਾਈਬ ਚੱਲਦੇ ਆ।
ਚੱਲਦੇ ਆ।
ਫਿਰ ਸਭ ਨੂੰ ਜ਼ਿਆਦਾ ਗੱਲ ਜਿਹੜੀ ਲੋਕਾਂ ਨੇ ਕਿਹਾ ਵੀ ਜਦੋਂ ਦੇ ਦਸ ਹਜ਼ਾਰ ਸਬਸਕ੍ਰਾਈਬ ਹੋਵੇ, ਇਹਨੇ ਦੀ ਪਾਰਟੀ ਕੀਤੀ, ਕੀ ਕੱਟਿਆ
ਕੇਕ ਕੱਟਿਆ, ਫਿਰ ਅ, ਕੇਕ ਕੱਟਣ ਵੇਲੇ ਵਿਸ਼ ਵੀ ਮੰਗੀ ਵੀ ਛੇਤੀ ਛੇਤੀ ਸੌ ਕੇ ਹੋ ਜਾਣ।
ਸੋ ਕਿਹੋ ਜਿਹਾ।
ਹਾਂਜੀ।
ਫਿਰ ਲੋਕੀ ਕਹੋਗੇ ਇੱਕ ਬੰਦਾ ਬਿਮਾਰ ਪਿਆ, ਠੀਕ ਆ, ਇੱਕ ਬੰਦਾ ਬਿਮਾਰ ਪਿਆ, ਉਹਨੂੰ ਉਹ ਆਪਣੀ ਬਿਮਾਰੀ ਬਾਰੇ ਸੋਚੂਗਾ ਵੀ ਮੈਂ ਪਤਾ ਠੀਕ ਹੋਣਾ ਜਾਂ ਨਹੀਂ ਹੋਣਾ, ਕਿ ਆਪਦੇ ਚੈਨਲ ਬਾਰੇ ਸੋਚੂਗਾ ਵੀ ਦਸ ਹਜ਼ਾਰ ਹੋ ਗਿਆ ਮੈਂ ਕੀ ਕਰ ਦੇਵਾਂ, ਲੱਖ ਹੋ ਜਵੇ ਮੈਂ ਵਿਸ਼ ਮੰਗਦਾ ਆ, ਠੀਕ ਹੈ ਨਾ।
ਹਾਂਜੀ, ਇੱਧਰ ਹੀ ਗੱਲਾਂ ਤਾਂ ਉੱਤੀ ਨਹੀਂ ਸੋਚਦੀਆਂ ਹੁੰਦੀਆਂ। ਹਾਂ। ਹਾਂਜੀ। ਹਾਂਜੀ। ਹੁਣ ਕਹਿ ਦਿੰਦੀ ਆ, ਕਹਿੰਦੀ ਮੈਨੂੰ ਡਾਕਟਰ ਕਹਿੰਦਾ ਵੀ ਤੁਸੀਂ ਬੀਜੀ ਰਿਹਾ ਕਰੋ। ਇਹ ਜ਼ਰੂਰੀ ਤਾਂ ਨਹੀਂ ਹੈਗਾ ਵੀ ਜੇ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੀ ਆ, ਠੀਕ ਆ, ਮਤਲਬ ਕਿ ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ, ਤਾਂ ਬੀਜੀ ਰਹਿਣਾ ਇੱਕ ਫੋਨ ਦਾ ਜ਼ਰੀਆ ਤਾਂ ਨਹੀਂ ਹੈਗਾ ਵੀ ਤੁਸੀਂ ਬਲੌਗ ਬਣਾ ਕੇ ਬੀਜੀ ਰਹਿਣਾ। ਨਹੀਂ, ਜਿਹਨੂੰ ਜੀ ਇੱਦਾਂ ਦੀ ਕੋਈ ਪ੍ਰੋਬਲਮ ਹੋਵੇ ਤਾਂ ਇੱਦਾਂ ਦੀਆਂ ਚੀਜ਼ਾਂ ਉੱਦਾਂ ਨਹੀਂ ਸੋਚਦੀਆਂ ਹੈਗੀਆਂ, ਆਪਣਿਆਂ ਦੇ ਕੋਲ ਰਹਿਣਾ ਜ਼ਿਆਦਾ ਉਹ ਹੁੰਦਾ ਆ।
ਸੁਣ ਲਓ ਤੁਹਾਨੂੰ ਮੈਂ, ਹਾਂ ਸੁਣ ਲਓ, ਜੇ ਮੰਨ ਲਓ ਤੁਸੀਂ ਬਿਜੀ ਰਹਿਣਾ ਹੈ, ਜ਼ਰੂਰੀ ਤਾਂ ਨਹੀਂ ਬਲੌਗ ਦੇ ਵਿੱਚ ਹੀ ਆਪਦਾ ਜਲੂਸ ਕੱਢਣਾ ਹੈ ਤਾਂ ਖਾਣਾ ਸਾਰਾ ਕੁਛ, ਠੀਕ ਹੈ ਨਾ।
ਹਾਂਜੀ। ਸਾਬਾ ਆਪਣਾ ਬਦਨਾਮੀ ਕਰਨੀ ਆ।
ਕੋਈ ਤੁਸੀਂ ਕਿਤਾਬਾਂ ਪੜ੍ਹ ਸਕਦੇ ਆ, ਕੋਈ ਧਾਰਮਿਕ ਗ੍ਰੰਥ ਗੁਰੂਆਂ ਦੇ ਉਹ ਪੜ੍ਹ ਸਕਦੇ ਆ, ਉਹ ਪੜ੍ਹਨ ਦੇ ਨਾਲ ਤੁਹਾਨੂੰ ਕਿੰਨੀ ਸ਼ਾਂਤੀ ਮਿਲੂਗੀ,
ਹਾਂਜੀ ਬਿਲਕੁਲ। ਹਾਂਜੀ। ਹਾਂਜੀ।
बात तो सही है।
ਹਾਂਜੀ।
ਨਾਲ ਤੁਹਾਡੇ ਦਿਮਾਗ ਦਾ ਤੁਸੀਂ ਕਹਿੰਦੇ ਡਿਪਰੈਸ਼ਨ ਹੈ ਨਾ, ਉਹ ਚੱਕ ਹੋਊਗਾ, ਦੂਰ ਹੋਊਗਾ ਜਦ ਧਾਰਮਿਕ ਕਿਤਾਬਾਂ ਪੜ੍ਹੋਗੇ।
ਦੂਰ ਹੁੰਦਾ, ਦੂਰ ਹੁੰਦਾ, ਹਾਂਜੀ। ਹੂੰ।
ਹੁਣ ਜੇ ਤੁਸੀਂ ਬਲੌਗ ਬਣਾਉਣੇ ਆ, ਡਾਕਟਰ ਦਾ ਦੱਸਦਾ ਨਹੀਂ ਤੁਸੀਂ ਮੋਬਾਈਲ ਕੈਮਰੇ ਸਾਹਮਣੇ ਆਵੋ ਵੀ ਤੁਹਾਡੇ ਅੱਖਾਂ ਦੇ ਵਿੱਚ ਫਲੈਸ਼ ਲਾਈਟ ਵੱਜੇ
ਹੂੰ। ਹਾਂਜੀ। ਨਾਲੇ ਇੱਕ ਹੋਰ ਵੀ ਗੱਲ ਆ, ਇਹਦੇ ਭੈਣ ਭਰਾ ਜਿਨ੍ਹਾਂ ਨੂੰ ਇਹ ਆਪਣੇ ਭਰਾ ਭਰਜਾਈ ਕਹਿੰਦੇ, ਉਹ ਬਲੌਗ ਦੇ ਵਿੱਚ ਹੁੰਦੇ ਜ਼ਰੂਰ ਆ, ਪਰ ਉਹਨਾਂ ਦੇ ਦੋ ਜਾਂ ਤਿੰਨ ਟੱਪੇ ਹੁੰਦੇ ਆ ਪੂਰੇ ਬਲੌਗ ਦੇ ਵਿੱਚ ਨਾ, ਇਹ ਇਕੱਲੀ ਬੋਲਦੀ ਹੁੰਦੀ।
ਕੱਲੀ। ਹਾਂ
ਫਿਰ ਐਨਾ ਵੀ ਬੋਲਣਾ ਨਹੀਂ ਹੁੰਦਾ ਹੈਗਾ ਜਿਹੜੇ ਕਹਿੰਦੇ ਡਿਪਰੈ ਫਿਰ ਤੁਸੀਂ ਪੂਰਾ ਬਲੌਗ ਐਨ ਬੋਲ ਬੋਲ ਕੇ ਦੱਸ ਦੇਣਾ, ਠੀਕ ਆ, ਕਰ ਦੇਣਾ, ਫਿਰ ਐਂਡ 'ਚ ਜਾ ਕੇ ਮੇਰੀ ਸਿਹਤ ਡਾਊਨ ਜੀ ਲੱਗਦੀ ਆ, ਮੈਂ ਠੀਕ ਨਹੀਂ ਲੱਗਦੀ ਹੈਗੀ, ਹੈਂ, ਮੈਨੂੰ ਬੋਲ ਨਹੀਂ ਹੁੰਦਾ, ਮੇਰਾ ਦਿਮਾਗ ਸੁੰਨ ਹੁੰਦਾ। ਉੱਥੇ ਤੁਸੀਂ ਬਲੌਗ ਦਾ ਕਰ ਦਿੰਦੇ ਐਂਡ ਵੀ ਕੱਲ ਤੱਕ ਅਗਲਾ ਦੇਖੇ, ਜਿੱਦਾਂ ਨਾ ਐਪੀਸੋਡ ਤਾਂ ਹੀ ਤਾਂ ਲਾਏ ਹੋਏ ਆ।
ਨਹੀਂ, ਉਹੀ ਗੱਲ। ਹੁਣ ਤੁਸੀਂ ਕੀ ਗੱਲ, ਤੁਸੀਂ ਕੋਈ ਸੀਰੀਅਲ ਨਵਾਂ ਸ਼ੁਰੂ ਕੀਤਾ ਆ, ਆਪਣੀ ਬਿਮਾਰੀ ਦਾ ਕੰਟੈਂਟ ਨਵਾਂ ਸ਼ੁਰੂ ਕੀਤਾ, ਜਿਹੜਾ ਤੁਸੀਂ ਹਰ ਇੱਕ ਬਲੌਗ ਦੇ ਨਾਲ ਆਪਦਾ ਐਪੀਸੋਡ ਲਾਣੇ, ਐਪੀਸੋਡ ਇੱਕ, ਐਪੀਸੋਡ ਦੋ, ਐਪੀਸੋਡ ਤਿੰਨ, ਐਪੀਸੋਡ ਚਾਰ, ਕਿਉਂਕਿ ਇਹ ਸੀਰੀਅਲ ਹੈ ਕੋਈ ਤੁਹਾਡੀ।
ਹਾਂਜੀ। ਹਾਂਜੀ। ਕਿਉਂਕਿ ਪਤਾ ਕਿਤੇ ਜਿਹੜੇ ਹਾਂ ਬਿਲਕੁਲ, ਜਿਹੜੇ ਐਪੀਸੋਡ ਹੈ ਨਾ ਆਪਾਂ ਟੀਵੀਆਂ ਤੇ ਤੁਸੀਂ ਵੀ ਆਮ ਤੌਰ ਤੇ ਜਿੱਦਾਂ ਕੋਈ ਵੀ ਹਰ ਕੋਈ ਦੇਖਦਾ ਹੀ ਆ ਘਰ ਦੇ ਵਿੱਚ, ਠੀਕ ਆ, ਜਾਂ ਲੇਡੀਜ਼ ਵੀ ਜੇ ਜੈਂਟਸ ਕੰਮ ਵੀ ਕਰਦੇ ਫਿਰ ਵੀ ਸ਼ਾਮ ਨੂੰ ਆ ਕੇ ਜੇ ਲੇਡੀਜ਼ ਨਾਲ ਆਇਆ ਤਾਂ ਨਿਗਾਹ ਪੈਂਦੀ ਹੈ ਦੇਖਦਾ।
ਦੇਖਦੇ ਆ
ਤੁਸੀਂ ਇਹ ਗੱਲ ਦੇਖੀ, ਜਦੋਂ ਵੀ ਉਹ ਸੀਰੀਅਲ ਖਤਮ ਹੋਣ ਲੱਗਦਾ ਆ, ਐਂਡ ਦੇ ਵਿੱਚ ਸਸਪੈਂਸ ਕ੍ਰੀਏਟ ਕਰਕੇ ਜਾਂਦਾ ਵੀ ਕੱਲ ਤੱਕ ਲੋਕੀ ਦੇਖਣ ਜੁੜੇ ਰਹਿਣ ਨਾਟਕ ਨਾਲ, ਵੀ ਪਤਾ ਲੱਗੇ ਵੀ ਕੱਲ ਨੂੰ ਪਤਾ ਨਹੀਂ ਇਹਦੇ ਵਿੱਚ ਕੀ ਹੋਣਾ।
ਕੀ ਹੋਣਾ,
ਹੁਣ ਉਹੀ ਕੰਮ ਇਹ Mehak ਭੈਣ ਕਰਦੀ ਆ, ਸਾਰਾ ਬਲੌਗ ਇਹਨੇ ਐਨ ਪੂਰਾ ਬਣਾ ਦੇਣਾ, ਐਂਡ ਦੇ ਵਿੱਚ ਕੀ ਹੋਣਾ, ਮੇਰੀ ਸਿਹਤ ਨਹੀਂ ਠੀਕ, ਮੈਂ ਠੀਕ ਫੀਲ ਨਹੀਂ ਕਰਦੀ ਹੈਗੀ, ਮੈਨੂੰ ਸਾਹ ਨਹੀਂ ਆਉਂਦਾ, ਮੈਂ ਇੱਥੇ ਬਲੌਗ the and ਕਰ ਦਿੰਦੀ ਆ।
ਮੈਨੂੰ ਸਾਹ ਨਹੀਂ ਆਉਂਦਾ। ਉਹ ਲੋਕੀ ਫਿਰ ਪਤਾ ਕੀ ਕਰਦੇ, ਕੱਲ੍ਹ ਨੂੰ ਦੇਖਦੇ ਆ Mehak Mehak ਭੈਣ ਠੀਕ, ਆਹ ਦੂਜੇ ਦਿਨ ਦੇਖਦੇ, ਤੀਜੇ ਦਿਨ Mehak ਭੈਣ ਠੀਕ ਵੀ ਆ, ਉਧਰ ਕਹਿੰਦੀ ਸੀ ਮੇਰੀ ਸਿਹਤ ਨਹੀਂ ਠੀਕ ਹੈਗੀ।
ਫਿਰ ਪੰਜ ਦਿਨ ਇੱਕ ਦਿਨ ਛੱਡ ਕੇ। ਹਾਂ, ਦਿਮਾਗ 'ਚ ਰਹਿੰਦਾ।
ਫਿਰ ਲੋਕੀ ਫਿਰ ਲੋਕੀ ਕੀ ਸਮਝਣ ਇਹਨੂੰ ਵੀ ਤੁਸੀਂ ਆਪਣੀ ਬਿਮਾਰੀ ਦਾ ਕੰਟੈਂਟ ਬਣਾ ਚੁੱਕੇ ਆ, ਠੀਕ ਹੈ ਨਾ।
ਹੂੰ। ਤਾਂ ਭਲੇ ਭਲੇ ਜਿੱਦਾਂ ਆਪਣੇ ਨਾ ਪੰਜਾਬੀ ਲੋਕ ਜੀ ਹੈਗੇ ਬਹੁਤ ਭੋਲੇ ਆ, ਉਹ ਐਦਾਂ ਜੇ ਨਾ ਕੋਈ ਇਦਾਂ ਹੁਣ ਸੋਸ਼ਲ ਮੀਡੀਆ ਤੇ ਆ ਕੇ ਆਪਣਾ ਰੋਣਾ ਰੋਣ ਲੱਗ ਜਾਂਦੇ ਆ, ਆਪਣੇ ਦੁੱਖ ਦੱਸਣ ਲੱਗ ਜਾਂਦੇ ਆ, ਸੈਡ ਟਿਊਨਾਂ ਲਾ ਲੈਂਦੇ ਆ, ਠੀਕ ਆ, ਯਾਨੀ ਕਿ ਤਰਸ ਦੇ ਆਧਾਰ ਦੇ ਉੱਤੇ ਨਾ ਆਪਣੇ ਜਿਹੜੇ ਪੰਜਾਬੀ ਲੋਕ ਆ ਭੋਲੇ, ਉਹ ਮ- ਯਕੀਨ ਕਰ ਲੈਂਦੇ ਆ ਵੀ ਬਾਕੀ ਇਸ ਭੈਣ ਨੂੰ ਲੋੜ ਹੋਣੀ ਆ, ਠੀਕ ਆ, ਵੀ ਇਹਨੂੰ ਮਦਦ ਦੀ ਲੋੜ ਆ ਜਾਂ ਇਹਨੂੰ ਸਪੋਰਟ ਦੀ ਲੋੜ ਆ, ਵੀ ਜਿਹੜਾ ਇਹ ਆ ਕੇ ਆਪਣੇ ਬਾਰੇ ਦੁੱਖ ਦੱਸ ਰਹੇ ਆ।
ਹੂੰ ਸਹੀ ਗੱਲ। ਚਲੋ ਹੁਣ ਆਪਾਂ ਅੱਗੇ ਦੇਖਦੇ।
ਅੱਗੇ ਚੱਲ।
ਤੇ ਭਾਬੀ ਤੇ ਸਾ ਮੇਰਾ ਪਿਆਰਾ ਭਤੀਜਾ, ਅਸੀਂ ਚੱਲੇ ਆਂਗੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ।
ਚਲੋ ਜੀ, ਬਹੁਤ ਵਧੀਆ ਜੀ, ਪਰਮਾਤਮਾ ਸਾਡੀ ਵੀ ਹਾਜ਼ਰੀ ਕਬੂਲ ਕਰੇ।
ਹਾਂ,
ਦਰਸ਼ਨ ਕਰਨ ਚੱਲਿਆ ਜੀ ਅੰਮ੍ਰਿਤਸਰ ਰਾਮਦਾਸ ਜੀ ਨਗਰੀ ਦੇ, ਠੀਕ ਹੈ ਨਾ।
ਠੀਕ ਹੈ ਜੀ।
ਚਲੋ ਪ੍ਰਮਾਤਮਾ, ਅਸੀਂ ਤਾਂ ਕਹਿੰਦੇ ਆ ਜੇ ਤੁਸੀਂ ਬਿਮਾਰ ਆ ਤਾਂ ਤੁਹਾਨੂੰ ਚੰਗੇ ਕਰਨ, ਸਿਹਤਮੰਦ ਰੱਖਣ, ਠੀਕ ਹੈ ਨਾ।
ਹਾਂਜੀ, ਹਾਂ,
ਜੇ ਤੁਸੀਂ ਉੱਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਤਾਂ ਤੁਹਾਨੂੰ ਹਾਂ ਬਲ ਦੇਣ, ਬੁੱਧੀ ਬਖਸ਼ਣ, ਠੀਕ ਹੈ ਨਾ।
ਸੱਚ ਦੱਸਣ ਦਾ ਵੀ ਬਲ ਦੇਣ ਪਰਮਾਤਮਾ। ਹੂੰ
ਜੇ ਤੁਹਾਡੇ ਨਾਲ ਵਾਕਈ ਇਦਾਂ ਦਾ ਕੁਝ ਹੋਇਆ ਆ, ਤੁਹਾਡੇ ਘਰ ਵਾਲੇ ਤੁਹਾਡੀ ਹੈਲਪ ਨਹੀਂ ਕੀਤੀ, ਤੁਹਾਡੇ ਘਰ ਵਾਲੇ ਨੇ ਤੁਹਾਡੀ ਮਦਦ ਨਹੀਂ ਕੀਤੀ ਜਾਂ ਸਹੁਰਿਆਂ ਨੇ ਨਹੀਂ ਕੀਤੀ, ਹੈ ਨਾ, ਉਹ ਵੀ ਤੁਹਾਨੂੰ ਦੱਸਣ ਦੀ ਉਹ ਸ਼ਕਤੀ ਦੇਣ, ਠੀਕ ਹੈ ਨਾ।
ਹੂੰ ਸ਼ਕਤੀ ਦੇਣ, ਜੇ ਤੁਹਾਡੇ ਆ ਕੇ ਬਰਾਬਰ ਖੜਨ, ਇੱਕ ਹੋ ਜਾਣਾ, ਤੁਸੀਂ ਇੱਕ ਹੋਵੋ।
ਹਾਂ, ਬਾਕੀ ਚਲੋ ਤੁਸੀਂ ਮੱਥਾ ਟੇਕਣ ਚੱਲੇ ਆ, ਪ੍ਰਮਾਤਮਾ ਤੁਹਾਡੀ ਹਾਜ਼ਰੀ ਕਬੂਲ ਕਰੇ, ਠੀਕ ਹੈ ਨਾ। ਚਲੋ ਹੁਣ ਆਪਾਂ ਗਾਂਹ ਦੇਖਦੇ ਹਾਂ ਨਾ
ਹੂੰ ਹਾਂ, ਬਾਕੀ ਕਿਆ ਪਤਾ ਗਾਹਾਂ ਜਾ ਕੇ ਜਿਹੜਾ ਦੱਸਿਆ ਹੈ ਵੇ ਤੁਹਾਡੇ ਸਵਾਲਾਂ ਦੇ ਜਵਾਬ, ਕਿਆ ਪਤਾ ਕਿਤੇ ਨਾ ਕਿਤੇ ਦੱਸਿਆ ਹੋਵੇ,
ਜਵਾਬ ਦੇਣ, ਕੀ ਪਤਾ, ਹਾਂ ਕੀ ਪਤਾ ਗਾਹਾਂ ਕਿਤੇ ਨਾ ਕਿਤੇ ਸਵਾਲਾਂ ਜਵਾਬ ਨਿਕਲੇ ਜਾਣ, ਠੀਕ ਹੈ ਨਾ, ਦੱਸੇ ਦਵੇ, ਕਿਉਂਕਿ ਲੋਕਾਂ ਨੇ comment ਕਰ ਕਰ ਤਾਂ ਤੁਹਾਨੂੰ ਪਤਾ ਹੀ ਕਿੰਨੇ ਕਮੈਂਟਾਂ ਦੇਖੋ ਕਿੱਦਾਂ ਕਹਿੰਦੇ ਆ, ਕਿੱਦਾਂ ਕਹਿੰਦੇ, ਕਈ ਕਹਿੰਦੇ Mehak.
ਨਿਕਲੇ ਆਣ ਦੱਸ, ਕਿਆ ਪਤਾ ਅੱਜ ਦੱਸੇ ਹੀ। ਹੂੰ ਨਹੀਂ ਪਤਾ। ਹਾਂਜੀ, comment ਜੀ ਇਹ ਸਾਰੇ ਹੀ ਪੜ੍ਹਦੇ ਆ। ਹੁਣ ਵੀ ਕਹਿੰਦੇ ਕਹਿੰਦੇ ਕਿਸੇ ਨੇ ਸੁਜੈਸਟ ਕੀਤਾ ਸੀਗਾ ਤੁਸੀਂ ਰਾਮਦਾਸ ਦੀ ਨਗਰੀ ਤੇ ਜਾਓ ਵੀ ਉੱਥੇ ਜਿੱਦਾਂ ਵੀ ਤੁਹਾਡੀ ਜੋ ਵੀ ਬਿਮਾਰੀ ਹੈ ਦੂਰ ਹੋਊਗੀ, ਠੀਕ ਹੈ, ਡਿਪਰੈਸ਼ਨ ਤੋਂ। ਬਹੁਤ ਵਧੀਆ ਗੱਲ ਹੈ। comment ਤਾਂ ਇਹ ਸਾਰਿਆਂ ਦੇ ਪੜ੍ਹਦੇ ਆ ਵੀ ਸਾਨੂੰ ਕੀ ਸਵਾਲ ਕਰਦੇ ਆ ਕੀ ਨਹੀਂ।
ਨੇ। ਰੱਬ ਨਾ ਕਰੇ ਜੇ ਸਾਡਾ ਚਲਾਨ ਅੱਜ ਬਚ ਜਾਵੇ ਤਾਂ ਚੰਗੀ ਗੱਲ ਆ। ਗੁਰੂ
ਹੁਣ ਜੀ Mehak ਸਾਡੀ ਭੈਣ ਨਾ, ਹੁਣ ਕਹਿਣ ਦਾ ਮਤਲਬ ਇਹ ਅੰਮ੍ਰਿਤਸਰ ਨੂੰ ਨਿਕਲ ਚੁੱਕੇ ਗੱਡੀ ਦੇ ਵਿੱਚ, ਤੇ ਗੱਡੀ ਭਾਈ ਸਾਹਿਬ ਜੀ ਬਹੁਤ ਤੇਜ਼ ਚਲਾਉਂਦੇ ਆ, ਠੀਕ ਹੈ ਨਾ। ਕਹਿੰਦੀ ਆ ਰੱਬ ਨਾ ਕਰੇ ਜੇ ਸਾਡਾ ਚਲਾਨ ਅੱਜ ਬਚ ਜਾਵੇ, ਰੱਬ ਨਾ ਕਰੇ।
ਨਾ ਕਰੇ, ਜਿਹਦਾ ਥੋੜਾ ਜਿਹਾ ਕਹਿਣ ਚ ਗਲਤ ਹੋ ਗਿਆ।
ਕਹਿਣ ਦਾ ਮਤਲਬ ਹੈ ਵੀ ਇਹਦਾ ਕੀ ਮਤਲਬ ਹੈ ਰੱਬ ਨਾ ਕਰੇ ਜੇ ਸਾਡਾ ਚਲਾਨ ਅੱਜ ਬਚ ਜਾਵੇ?
ਹਾਂ, ਨਹੀਂ, ਬੰਦਾ ਕਹਿੰਦਾ ਰੱਬ ਕਰੇ ਸਾਡਾ ਚਲਾਨ ਅੱਜ ਬਚ ਜਾਵੇ ਵੀ ਤੇਜ਼ ਚਲਾਉਂਦੇ ਅਗਲੇ,
ਨਹੀਂ, ਹਾਂ ਨਹੀਂ, ਬੰਦਾ ਕਹਿੰਦਾ ਰੱਬ ਕਰੇ ਸਾਡਾ ਚਲਾਨ ਬਚ ਜਾਵੇ, ਜਿਸ ਹਿਸਾਬ ਨਾਲ ਭਾਈ ਸਾਹਿਬ ਗੱਡੀ ਤੇਜ਼ ਚਲਾਉਂਦੇ ਰਹੇ ਆ, ਠੀਕ ਹੈ ਨਾ।
ਤੇਜ਼ ਚਲਾਉਂਦੇ ਆ।
ਭੈਣ ਮੇਰੀ ਏ, ਜਿਹਨੇ ਚਲਾਣੀ ਆ ਉਹ ਗੱਡੀ ਚਲਾਈ ਜਾਣੀ ਹੈ, ਠੀਕ ਹੈ ਨਾ।
ਹਾਂ
ਤੂੰ ਤਾਂ ਰੈਸਟ ਕਰ, ਚੁੱਪ ਕਰਕੇ ਬਹਿ ਜਾ।
ਆ ਵੀ ਗੱਡੀ ਵਿੱਚ ਤਾਂ ਚੁੱਪ ਕਰ ਜਾਓ, ਗੱਡੀ 'ਚ ਵੀ ਹਜੇ ਸਵਾਲਾਂ ਦੇ ਜਵਾਬ ਦਿੱਤੇ ਨਹੀਂ, ਹਜੇ ਇੱਧਰ ਉੱਧਰ ਦੀਆਂ ਗੱਲਾਂ ਹੀ ਚੱਲ ਰਹੀਆਂ।
ਹਾਂ ਮੈਂ ਉਹੀ ਗੱਲ ਕਰਦਾ,
ਮੈਂ ਮਟਰੀ ਖਾ ਲਈ ਆ, ਅਸੀਂ ਜਲੰਧਰ ਪਹੁੰਚ ਗਏ ਆ, ਭਾਈ ਸਾਹਿਬ ਨੇ ਗੱਡੀ ਤੇਜ਼ ਚਲਾਈ ਆ।
ਹਾਂ ਉਹ ਤਾਂ ਚੱਲ ਹਾਲੇ ਗਾਹਾਂ ਦੇਖਦੇ ਆ ਵੀ ਤੁਸੀਂ ਆਹ ਤਾਂ ਜੇ ਗੱਡੀ ਵਿੱਚ ਚੁੱਪ ਕਰਕੇ ਬਹਿ ਜਾ, ਠੀਕ ਹੈ ਨਾ।
ਹੂੰ
ਉਹ ਤਾਂ ਜਿਹੜੀ ਗੱਡੀ ਚਲਾਣੀ ਹੈ ਚਲਾਈ ਜਾਣੀ, ਭਾਈ ਸਾਹਿਬ ਨੇ ਚਲਾਨ ਹੋਣਾ ਉਹ ਵੀ ਹੋਈ ਜਾਣਾ ਹੈ, ਜੇ ਨਹੀਂ ਹੋਣਾ ਤਾਂ ਵੀ ਹੋ ਜਾਣਾ। ਜਿਸ ਹਿਸਾਬ ਨਾਲ ਤੂੰ ਕਹਿੰਦੀ ਆ ਵੀ ਰੱਬ ਨਾ ਕਰੇ ਵੀ ਸਾਡਾ ਚਲਾਨ, ਠੀਕ ਹੈ ਨਾ।
ਹਾਂ, ਚਲੋ ਅੱਗੇ ਦੇਖਦੇ
ਚਲੋ ਠੀਕ ਹੈ, ਗਾਹਾਂ ਦੇ
ਚੱਲਦੀ ਆ ਤਾਂ ਬੰਦ ਕਰ ਦੇਣੀ ਚਾਹੀਦੀ ਸੀਗੀ।
ਕਈ ਦਿਨਾਂ ਦੀ ਚੱਲਦੀ, ਪਹਿਲਾਂ ਹੀ ਫਸ ਗਏ ਸੀ।
ਕਹਿੰਦੇ ਉਹ ਕੰਮ ਹੋਇਆ ਵੀ ਮਟਰੀ ਅੰਦਰ, ਅਸੀਂ ਜਲੰਧਰ ਗਏ।
ਦੇਖੋ ਤੁਸੀਂ ਬਲੌਗ ਬਣਾਉਣ ਦੀ ਇਹਨੂੰ Mehak ਭੈਣ ਨੂੰ ਕਿੰਨੀ ਆਲਸ ਹੈ, ਠੀਕ ਹੈ ਨਾ, ਆਲਸ ਹੈ।
ਹੂੰ ਖਾਲਸਾ ਹੀ ਕਹਿੰਦੇ ਨੇ। ਹਾਂ, ਕਿੰਨੀ ਜੋ ਆ।
ਹੁਣ ਦੇਖੋ ਤੁਸੀਂ ਘਰ ਤੋਂ ਲੈ ਕੇ ਗੱਡੀ ਦੇ ਵਿੱਚ ਬੈਠਣ ਤੱਕ, ਠੀਕ ਹੈ ਨਾ, ਇੱਕ ਮਿੰਟ ਵੀ ਉਹ ਬੋਲਣ ਤੋਂ ਨਹੀਂ ਹਟੀ।
ਹੂੰ ਹੂੰ
ਜਿਹੜੀ ਨਾਲ ਦੀ ਭਰਜਾਈ ਬੈਠੀ, ਜਿਹਨੂੰ ਭਰਜਾਈ ਕਹਿੰਦੀ ਆ ਇਹ, ਉਹ ਬੋਲੀ ਨਾ, ਸਿਰਫ ਹੱਸੀ ਜਾਂਦੀ ਆ, ਨਾ ਭਰਾ ਬੋਲਿਆ। ਕਦੇ ਤਾਂ ਕਹੀ ਜਾਂਦੀ ਆ ਮਟਰੀ ਘਰੇ ਪਈ ਸੀ, ਮਟਰੀ ਖਾ ਲਈ, ਭਾਜੀ ਕਹਿੰਦੇ, ਵੀਰ ਜੀ ਕਹਿੰਦੇ ਮਟਰੀ ਅੰਦਰ ਜ਼ਿਲ੍ਹਾ ਗਏ ਪਹੁੰਚ ਗਏ ਜਲੰਧਰ, ਠੀਕ ਆ।
ਪਹੁੰਚ ਗਏ ਜਲੰਧਰ। ਹਾਂ ਹਾਂ ਹੂੰ
ਕਦੇ ਲਵਲੀ ਯੂਨੀਵਰਸਿਟੀ ਆ ਗਈ, ਕਦੇ ਅਸੀਂ ਹੁਣ ਜਾਮ 'ਚ ਫਸ ਚੁੱਕੇ ਆ, ਠੀਕ ਆ ਨਾ। ਕਹਿਣ ਦਾ ਇੱਕ ਮਿੰਟ ਸਕਿੰਟ ਵੀ ਚੁੱਪ ਨਹੀਂ, ਪਤਾ ਕਾਹਤੇ?
ਚੁੱਪ ਨਹੀਂ ਕੀਤੇ। ਹਾਂ,
ਜੇ ਚੁੱਪ ਕਰ ਜਾਂਦੀ ਤਾਂ ਬਲੌਗ ਨਹੀਂ ਸੀ ਪੂਰਾ ਬਣਨਾ।
ਵਲੋਗ ਪੂਰਾ ਨਹੀਂ ਸੀ ਹੋਣਾ।
ਹਾਂ, ਕਿਉਂਕਿ ਬਲੌਗ ਦੇ ਵਿੱਚ ਵੀ ਬੰਦਾ ਕਹਿੰਦਾ ਹੈ, ਜਿੱਦਾਂ ਹੁਣ ਅਸੀਂ ਆ ਜਿਹੜੇ ਚੁੱਪ ਬੈਠ ਕੇ ਸ਼ਕਲ ਦਿਖਾਈਏ, ਤੁਸੀਂ ਤੁਸੀਂ ਸਾਨੂੰ ਦੇਖੋਗੇ, ਤੁਸੀਂ ਸਾਨੂੰ ਅੱਗੇ ਕਰ ਸਕ੍ਰਿਪਟ ਕਰ ਦੇਣਾ ਹੈ, ਐਦਾਂ ਹੀ ਇਹਨੇ ਆ, ਇੱਕ ਮਿੰਟ ਵੀ ਇਹਨੇ ਆਪਦੀ ਆਵਾਜ਼ ਨਹੀਂ ਅੰਦਰ ਕੀਤੀ।
ਹਾਂ ਹੂੰ
ਪਤਾ ਕਾਹਦੇ?
ਹਾਂਜੀ, ਪੂਰਾ ਹੋ ਗਿਆ।
ਵੀ ਮੇਰਾ ਬਲੌਗ ਪੂਰਾ ਹੋ ਜਾਵੇ। ਕਿੰਨਾ ਸਫ਼ਰ ਹੋਊਗਾ ਆਪ ਸੋਚੋ ਤੁਸੀਂ ਅੰਮ੍ਰਿਤਸਰ ਦਾ, ਇੱਕ ਮਿੰਟ ਵੀ ਬੋਲੀ ਜ਼ਬਾਨ ਨਹੀਂ ਅੰਦਰ ਬੜੀ।
ਆ ਹੁਣ ਵੀ ਗੱਡੀ ਦੇ ਵਿੱਚ ਵੀ ਐਂ ਬਸ ਕੀਤਾ ਹੋਇਆ, ਦੇਖ ਲਓ ਕੈਮਰਾ ਚੱਕਿਆ।
ਹਾਂ, ਕੈਮਰਾ ਇੱਦਾਂ ਹੀ ਕੀਤਾ। ਕਦੇ ਜੋ ਲਵਲੀ ਯੂਨੀਵਰਸਿਟੀ ਆ ਗਈ, ਕਦੇ ਅਸੀਂ ਜਾਮ 'ਚ ਫਸ ਗਏ ਆ, ਕਦੇ ਅਸੀਂ ਮਟਰੀ ਖਾ ਲਈ ਆ, ਕਦੇ ਮਟਰੀ ਘਰੇ ਪਈ ਸੀਗੀ ਹੈਂ, ਕਦੇ ਹਾਂ ਇੱਧਰ, ਕਦੇ ਜਲੰਧਰ ਦੂਰਦਰਸ਼ਨ ਵਾਲੇ ਛੋਟੇ ਤੇ ਟੀਵੀ ਦੇਖਦੇ ਹੁੰਦੇ ਸੀਗੇ।
ਹਾਂ, ਨਹੀਂ ਬਹੁਤ ਗੱਲਾਂ ਇੱਧਰ ਉੱਧਰ ਦੀਆਂ ਮਾਰੀ ਜਾਂਦੇ ਆ।
ਸਾਨੂੰ ਇਹ ਨਹੀਂ ਸੀ ਪਤਾ ਜਲੰਧਰ ਦੂਰਦਰਸ਼ਨ ਕਿਆ ਹੁੰਦਾ ਆ, ਕਿੱਥੇ ਜਲੰਧਰ ਆ।
ਹੂੰ
ਅਸੀਂ ਜਲੰਧਰ ਹੀ ਬੰਬਾ ਸਮਝਦੇ ਸੀਗੇ।
ਹੂੰ ਹੂੰ ਲੈ ਤਾਂ
ਹਾਂ, ਸਾਨੂੰ ਜਲੰਧਰ ਦਾ ਪਤਾ ਨਹੀਂ, ਜਲੰਧਰ ਬੰਬਾ ਸਮਝੀ ਜਾਂਦੇ ਸੀਗੇ। ਐਦਾਂ ਦੀ ਔਲਟ ਪਟੋਲ ਗੱਲੀਆਂ ਜੀ ਮਾਰ ਮਾਰ ਕੇ ਜੀ ਪੂਰਾ ਬਲੌਗ ਅਸੀਂ ਕਰਨਾ ਆ। ਮੈਂ ਕਿਹਾ ਭੈਣ ਨੇ ਸਾਡੀ ਨੇ, ਹਾਂ ਅਸੀਂ ਹਾਂ ਇਹ ਨਹੀਂ ਹੈਗਾ ਬਲੌਗ ਦੇ ਵਿੱਚ ਤੁਹਾਨੂੰ ਬਿਲਕੁਲ ਕੁਛ ਨਹੀਂ ਦੱਸਣਾ, ਪੂਰਾ ਬਲੌਗ ਕਰੂਗੀ।
ਹਾਂ, ਪੂਰਾ ਕਰਨਾ। ਕਰੂਗੇ ਹਾਂ, ਤਾਂ ਹੀ ਤਾਂ ਅਗਲੇ ਜੀ ਲੋਕੀ ਇਹਨੂੰ ਟਰੋਲ ਕਰਦੇ ਇਹਨਾਂ ਨੂੰ।
ਹਾਂ, ਤਾਂ ਹੀ ਟੂਰ ਕਰਦੇ ਆ। ਚਲੋ ਹੁਣ ਇਹ ਅੰਮ੍ਰਿਤਸਰ ਪਹੁੰਚਣ ਲੱਗੇ ਆ, ਠੀਕ ਹੈ ਨਾ।
ਹੂੰ
ਆਪਾਂ ਥੋੜੇ comment ਦਾ ਵੀ ਲੋਕੀ ਕੀ ਕੁਛ ਕਹਿ ਰਹੇ ਆ, ਠੀਕ ਹੈ ਨਾ।
ਹਾਂਜੀ।
ਤੇ ਵੀਡੀਓ ਦਾ ਟਾਈਟਲ ਕੁਝ ਹੋਰ ਲਿਖਿਆ ਤੇ ਪਰ ਸਵਾਲਾਂ ਦੇ ਜਵਾਬ ਕੁਝ ਹੋਰ ਆ, ਉਹ ਜੋ ਆਪਾਂ ਹੁਣ ਕਰਕੇ ਹਟੇ ਆ।
ਹੂੰ
ਵੀ ਜੋ ਅਗਲੇ ਇਹ ਚਾਹੁੰਦੇ ਆ ਤਾਂ ਬਲੌਗ ਦੇਖਦੇ ਆ ਵੀ Mehak ਅੱਜ ਕੁਛ ਨਾ ਕੁਛ ਤੁਹਾਨੂੰ ਨਵਾਂ ਦੱਸੂਗੀ ਆਪਣੇ ਬਾਰੇ, ਖੁੱਲ੍ਹ ਕੇ ਦੱਸੂਗੀ ਵੀ ਮੇਰੇ ਨਾਲ ਕੀ ਕੁਛ ਹੋਇਆ, ਕੀ ਕੁਛ ਨਹੀਂ, ਤੇ ਤਾਂ ਲੋਕੀ ਦੇਖਦੇ ਆ।
ਹਾਂਜੀ, ਤਾਂ ਦੇਖਦੇ ਤਾਂ ਆ।
ਭੈਣ ਮੇਰੀਏ, ਤੂੰ ਸਭ ਕੁਛ ਦੱਸ ਸੱਚ ਸੱਚ, ਛੋਟਾ ਜਿਹਾ ਬਲੌਗ ਚਾਹੇ ਬਣਾ ਕੇ, ਕੋਈ ਗੱਲ ਨਹੀਂ, ਨੰਬਰ ਪਾ ਦੀ ਉਹਦਾ ਵੀ ਦੱਸ ਦੇ ਪਰ, ਠੀਕ ਆ।
ਹੂੰ ਹੂੰ ਹੂੰ
ਚਲੋ ਆਪਾਂ ਹੁਣ ਦੂਜਾ comment ਪੜ੍ਹਦੇ ਹਾਂ।
ਕਹਿੰਦੇ ਸਾਰੇ ਰਾਸਤੇ ਦੇ ਵਿੱਚ।
ਸਾਰੇ ਰਾਸਤੇ ਫਾਲਤੂ ਗੱਲਾਂ ਕਰਕੇ ਆਪਣਾ ਸਮਾਂ ਗਵਾ ਲਿਆ, ਸਿੱਖ ਹੋਣ ਦਾ ਕੋਈ ਫਾਇਦਾ ਨਹੀਂ।
ਹੂੰ
ਅੰਮ੍ਰਿਤ ਛਕਣ ਦਾ ਮਤਲਬ ਜਾਂ ਯਾਤਰਾ ਕਰਦੇ ਸਮੇਂ ਗੁਰਮਤਿ ਦਾ ਅਭਿਆਸ ਕਰਨਾ ਚਾਹੀਦਾ। ਕਹਿੰਦੇ ਸਾਰੇ ਰਾਹ ਇਹਨੇ ਜਿੱਦਾਂ ਮਤਲਬ ਆਹ ਹੋਰ ਕੱਟ comment, ਸਾਰੇ ਰਾਹ ਨਾ ਇਹਨੇ ਫਾਲਤੂ ਗੱਲਾਂ ਕਰਕੇ ਗਵਾ ਲਿਆ।
ਹਾਂ,
ਵੀ ਜਿੱਥੇ ਜਾਣਾ ਸੀਗਾ, ਗੁਰੂ ਰਾਮਦਾਸ ਦੀ ਨਗਰੀ ਜਾਣਾ ਸੀਗਾ ਨਾ ਅੰਮ੍ਰਿਤਸਰ, ਉਹਨਾਂ ਦੇ ਇੱਕ ਵੀ ਸ਼ਬਦ ਨਹੀਂ ਮੂੰਹ ਚੋਂ ਬੋਲਿਆ ਵੀ ਤੂੰ ਕੋਈ ਨਾਮ ਜਪ ਲਾ, ਜਾਂ ਤੈਨੂੰ ਪਤਾ ਮੇਰੀ ਸਿਹਤ ਠੀਕ ਨਹੀਂ, ਠੀਕ ਹੈ ਨਾ, ਕੋਈ ਨਾਮ ਜਪ ਲਾ, ਕੋਈ ਵਾਹਿਗੁਰੂ ਕਹਿ ਲਾ, ਠੀਕ ਹੈ ਨਾ, ਕੋਈ ਤੈਨੂੰ ਮਾੜਾ ਮੋਟਾ ਤੇਰਾ ਦਿਮਾਗ ਥੋੜਾ ਸੈੱਟ ਜਿੱਦਾਂ ਹੋਵੇ, ਡਿਪਰੈਸ਼ਨ ਦਾ ਮਰੀਜ਼ ਆ ਜਿੱਦਾਂ ਮਤਲਬ ਤੈਨੂੰ, ਤੇ ਕਹਿੰਦੇ ਵੀ ਇੱਕ ਵਾਰ ਵੀ ਪ੍ਰਮਾਤਮਾ ਨਾਂ ਨਹੀਂ ਲਿਆ, ਓਲਡ ਪੁਲਡ ਜੀ ਗੱਲਾਂ ਮਾਰ ਮਾਰ ਕੇ ਸਾਰਾ ਟਾਈਮ ਖਰਾਬ ਕਰਤਾ।
ਬਿਲਕੁਲ ਜੀ। ਹੂੰ ਇੱਕ ਜਿੱਦਾਂ ਵੀਰ ਨੇ ਲਿਖਿਆ ਆ, ਜੱਸੀ ਆਹੂਜਾ ਲਿਖਿਆ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਵੀਡੀਓ ਬਲੋਗਾਂ ਵਿੱਚ ਕੁਝ ਨਹੀਂ ਰੱਖਿਆ, ਗੁਰੂ ਦੇ ਸਿੰਘ ਸੱਜ ਕੇ ਫਾਲਤੂ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਪੜ੍ਹੇ ਲਿਖੇ ਹੋ, ਜੋਬ ਕਰ ਲਓ, ਆਰਾਮ ਦੀ ਜ਼ਿੰਦਗੀ ਜੀਓਗੇ।
ਸਹੀ ਗੱਲ ਆ।
ਹੂੰ
ਉਹ ਕਹਿੰਦੇ ਬਈ ਫਾਲਤੂ ਗੱਲਾਂ ਵਿੱਚ ਕੁਝ ਨਹੀਂ ਰੱਖਿਆ, ਠੀਕ ਹੈ ਨਾ,
ਹਾਂਜੀ ਹਾਂ, ਜਿਹੜੀ ਇੱਧਰ ਉੱਧਰ ਦੀਆਂ ਤੁਸੀਂ ਗੱਲਾਂ ਮਾਰੀ ਜਾਂਦੇ ਆ, ਆਹ ਗੱਡੀ ਵਿੱਚ ਗੱਡੀ ਦੇ ਵਿੱਚ ਸਾਰੀਆਂ ਗੱਲਾਂ ਇੱਧਰ ਉੱਧਰ ਦੀਆਂ ਸੀਗੀਆਂ।
ਉਹਨਾਂ 'ਚ ਕੁਝ ਨਹੀਂ ਰੱਖਿਆ। ਹਾਂ, ਬਲੌਗ ਬਣਾਉਣ ਨਾਲੋਂ ਨਾ ਤੁਸੀਂ ਸਿੰਘ ਸਜੇ ਹੋ ਆ, ਪਰਮਾਤਮਾ ਨਾਲ ਤੁਹਾਡੀ ਲਗਨ ਲੱਗੀ ਹੋਆ, ਠੀਕ ਆ, ਗੁਰੂ ਦੇ ਸਿੱਖ ਬਣਿਆ, ਅੰਮ੍ਰਿਤ ਛਕਿਆ, ਨਾਮ ਸਿਮਰਨ ਤੁਸੀਂ ਕਰਦੇ ਆ ਦਿਨ ਰਾਤ।
ਹਾਂਜੀ। ਹੂੰ ਆ ਨਾਮ ਸਿਮਰਨ ਕਰਦੇ ਆ।
ਵੀ ਬਲੌਗਾਂ ਵਿੱਚ ਕੁਛ ਨਹੀਂ ਰੱਖਿਆ, ਇਹਦੇ ਨਾਲ ਕੋਈ ਜੌਬ ਕਰ ਲਓ, ਕੋਈ ਜੌਬ ਕਰੋ ਤੇ ਆਪਣੀ ਆਰਾਮ ਦੀ ਜ਼ਿੰਦਗੀ ਜੀਓ।
ਹਾਂ। ਹੂੰ comment ਆਹੀ ਨਹੀਂ, ਆਹੀ ਤਾਂ ਅਸੀਂ ਹਜੇ ਦੋ ਤਿੰਨ ਕ ਪੜ੍ਹੇ ਆ।
ਹਾਂ, ਇੱਕ ਕਹਿੰਦਾ ਇੱਕ ਕਹਿੰਦਾ ਵੀ ਇਹ ਸਿਰਫ ਤਕਮੰਜ ਕਰਦੀ ਆ, ਸਿਰਫ ਵਿਊ ਲੈਣ ਦੀ ਵਾਰੀ, ਹੋਰ ਕੋਈ ਨਹੀਂ।
ਹਾਂ, ਵਿਊ ਲੈਣੀ। ਹੂੰ ਬਹੁਤ ਆਉਂਦੇ ਇਹਨਾਂ ਨੂੰ ਇੱਧਰ।
ਕਹਿੰਦਾ comment ਹੋਰ ਬਹੁਤ ਆ ਜੀ, ਹੁਣ ਤੁਹਾਨੂੰ ਪੜ੍ਹ ਕੇ ਤੁਸੀਂ ਆਪੇ ਪੜ੍ਹ ਲੈਣਾ, ਸਾਨੂੰ ਪੜ੍ਹਨ ਦੀ ਲੋੜ ਹੀ ਨਹੀਂ।
ਹਾਂ।
ਵੀ ਮੈਂ ਕਿ ਸਿਰਫ ਇੱਕ ਡਰਾਮਾ ਕਰ ਰਹੀ ਹੈ, ਡਰਾਮਾ ਕ੍ਰੀਏਟ ਕਰ ਰਹੀ ਆ ਆਪਦੇ ਆਲੇ ਦੁਆਲੇ, ਜਿੱਦਾਂ ਵਿਊ ਇਕੱਠੇ ਕਰਨੇ ਆ, ਲੋਕਾਂ ਦੀ ਵਾਹ ਵਾਹ ਖੱਟਣੀ ਆ, ਠੀਕ ਆ, ਤੇ ਆਪਦੇ ਸਬਸਕ੍ਰਾਈਬ ਵਧਾਣੇ ਆ, ਇੱਕ ਨਵਾਂ ਚੈਨਲ ਹੋਰ ਬਣਾ ਲਿਆ ਜੀ Mehak ਨੇ, ਇਹ ਕਹਿੰਦੇ ਆ ਲੋਕੀ।
ਹੂੰ ਹੂੰ ਹੈਗਾ ਵੀ ਕਿਸੇ ਹੱਦ ਤੱਕ ਹੈਗਾ ਵੀ ਸੱਚ ਆ ਜੀ, ਕਿਉਂਕਿ ਜਿੱਦਾਂ ਇਹ ਆਪ ਜਿੰਨਾ ਚਿਰ ਖੁੱਲ ਕੇ ਆਪ ਆਉਂਦੇ ਨਹੀਂ, ਦੱਸਦੇ ਨਹੀਂ ਹੈਗੇ।
ਹਾਂ, ਕਿਸੇ ਹੱਦ ਤੱਕ ਹੈਗਾ ਵੀ ਸੱਚ ਆ। ਹੁਣ ਜਦ ਲੋਕੀ ਤੁਹਾਨੂੰ Mehak ਜੀ ਇੰਨਾ ਕੁਝ ਕਹਿੰਦੇ ਆ, ਠੀਕ ਹੈ ਨਾ, ਤੁਸੀਂ ਕਾਹਤੇ ਨਹੀਂ ਖੁੱਲ੍ਹ ਕੇ ਲੋਕਾਂ ਸਾਹਮਣੇ ਆਉਂਦੇ?
ਹੂੰ ਹੂੰ
ਤੁਸੀਂ ਆਪਣੀ ਸੱਚਾਈ ਕਾਹਤੇ ਨਹੀਂ ਦੱਸਦੇ ਹੈਗੇ? ਤੁਸੀਂ ਕਾਹਤੇ ਨਵੇਂ ਤੋਂ ਨਵਾਂ ਆ? ਹੁਣ ਇਹਦੇ ਵਿੱਚ ਕੀ ਲਿਖਿਆ ਹੈ? ਟਾਈਟਲ ਦੇਖੋ ਪਹਿਲਾਂ ਤੁਸੀਂ ਕੀ ਕੀ ਲਿਖਿਆ ਸੀਗਾ?
ਤੁਹਾਡੇ ਸਵਾਲਾਂ ਦੇ ਜਵਾਬ।
ਤੁਹਾਡੇ ਸਵਾਲਾਂ ਦਾ ਜਵਾਬ। ਕਿਹੜਾ ਤੁਸੀਂ ਸਵਾਲਾਂ ਦਾ ਜਵਾਬ ਦਿੱਤਾ?
ਅੱਧਾ ਬਲੋ ਅੱਧਾ ਬਲੌਗ ਲੰਘ ਗਿਆ, ਜਾਣੀ ਹਜੇ ਤੱਕ ਸਵਾਲਾਂ ਦੇ ਕੋਈ ਜਵਾਬ ਨਹੀਂ ਆਏ।
ਕਿਹੜਾ ਤੁਸੀਂ ਸਵਾਲ ਦਾ ਜਵਾਬ ਦਿੱਤਾ?
ਇੰਸਟਾ ਤੇ ਰੱਬ ਵਰਗੀ ਭਾਬੀ, ਭਾਬੀ ਕਹਿੰਦੇ ਰੱਬ ਵਰਗੀ ਨਾ ਲਿਖ, ਮੇਰੇ 'ਚ ਬਹੁਤ ਔਗਣ ਨੇ, ਮਾਂ ਵਰਗੀ ਭਾਬੀ ਲਿਖ
ਰੂਮ ਲੈ ਲਿਆ, ਠੀਕ ਹੈ ਨਾ, ਪਹੁੰਚ ਗਏ ਅੰਮ੍ਰਿਤਸਰ Mehak ਭੈਣ ਸਾਡੀ। ਤੇ ਕਹਿਣ ਦਾ ਮਤਲਬ ਆਪਾਂ ਰੂਮ ਵਿੱਚ ਜਾ ਕੇ ਵੀ ਇੱਕ ਮਿੰਟ ਨਹੀਂ ਚੁੱਪ ਕੀਤੇ ਹੈਗੇ, ਬਲੌਗ ਚੱਲਦਾ ਹੀ ਆਪਣਾ ਪੂਰਾ ਤੁਰ ਤੱਕ। ਹਾਂਜੀ ਇਹ ਹਾਂਜੀ ਹਾਂਜੀ ਆਪਾਂ ਚੁੱਪ ਨਹੀਂ ਕਰਨਾ, ਕਿਉਂਕਿ ਨਹੀਂ ਤੁਸੀਂ ਸਕ੍ਰਿਪਟ ਕਰ ਦੇਣਾ ਬਲੌਗ ਸਾਡਾ। ਹਾਂ, ਆਪਾਂ ਨਹੀਂ ਬੋਲਣ ਤੋਂ ਹਟਣਾ, ਆਪਾਂ ਬੋਲਦੇ ਹੀ ਚੱਲਦੇ ਹਾਂ।
ਹਾਂ। ਹਮ।
ਤੇ ਹੁਣ ਦੇਖੋ ਭਾਬੀ ਕਹਿੰਦੀ ਸਾਡੀ ਮਾਂ ਬਾਰੇ ਕਿ ਸਹੀ ਗੱਲ ਆ ਜੀ, ਮਾਵਾਂ ਨੂੰ ਵੱਧ ਕੇ ਆ,
ਨਹੀਂ, ਕਹਿੰਦੀ ਮੈਂ ਲਿਖਿਆ ਇੰਸਟਾ ਤੇ, ਕਹਿੰਦੀ ਵੀ ਪੋਸਟ ਪਾਈ ਸੀਗੀ ਵੀ ਭਾਬੀ ਰੱਬ ਵਰਗੀ, ਕਹਿੰਦੀ ਮੇਰੀ ਭਾਬੀ ਨੇ ਕਿਹਾ ਵੀ ਰੱਬ ਵਰਗੀ ਲਿਖ, ਵੀ ਮੇਰੇ ਚ ਔਗਣ ਬਹੁਤ ਆ, ਕਹਿੰਦੀ ਵੀ ਮੈਂ ਮਾਂ ਵਰਗੀ ਲਿਖਿਆ।
ਸਹੀ ਗੱਲ ਆ। ਤੇ ਕਹਿਣ ਦਾ ਮਤਲਬ ਵੀ ਮਾਂ ਨੂੰ ਵੀ ਵੱਧ ਕੇ ਆ ਜੀ, ਜਿਹਨੇ ਥੋੜਾ ਖਿਆਲ ਇੰਨਾ ਰੱਖਿਆ ਨਾ, ਤੁਹਾਨੂੰ ਸਭ ਪਿਆਰ ਦਿੱਤਾ, ਤੁਹਾਡੀ ਦੇਖਭਾਲ ਕੀਤੀ, ਉਹ ਰੱਬ ਵਰਗੇ।
ਹਾਂ, ਇਹਨਾਂ ਨੇ ਸਹੀ ਗੱਲ ਕੀਤਾ, ਬਿਲਕੁਲ ਜੀ। ਹਾਂਜੀ, ਦੇਖਭਾਲ ਮਾਂ ਨਾਲੋਂ ਵੀ ਦਰਜਾ ਉੱਪਰ ਲੈ ਚੁੱਕ ਲੈ ਗਏ ਆ ਉਹ।
ਹਾਂ, ਮਾਂ ਨੂੰ ਇੱਕ ਦਰਜਾ ਉੱਪਰ ਹੁੰਦਾ ਜੀ। ਹਾਂਜੀ।
ਹਾਂਜੀ,
ਦੇ ਰਹਿੰਦੇ ਆ। ਇਹ ਮੇਰੇ ਸਾਰੇ ਭਾਈਆਂ ਦਾ ਇਹੀ ਹਾਲ ਕਾਹਤੇ ਰਹਿੰਦਾ ਆ, ਕੀ ਚੱਕਰ ਆ? ਚਲੋ ਚਲੋ।
ਇਸ ਟਾਈਮ।
ਤੇ ਹੁਣ ਤੁਸੀਂ ਕਹਿੰਦੀ ਭਰਾ ਮੇਰਾ ਮੇਰੇ ਵੱਲ ਵੀਡੀਓ ਨਹੀਂ ਬਣਾਉਂਦਾ ਹੈਗਾ। ਭਾਈ ਸਾਹਿਬ, ਮੈਡਮ ਸੱਚ Mehak ਜੀ, ਹਰ ਕੋਈ ਨਹੀਂ ਹੁੰਦਾ ਬਲੌਗਾਂ ਦੇ ਵਿੱਚ ਆਉਣਾ ਜਾਣਾ, ਅਗਲੇ ਕਈ ਬੰਦੇ ਨਹੀਂ ਸੰਗਦੇ ਆਉਂਦੇ ਚਿਹਰਾ ਦਿਖਾਉਣ, ਕਿਉਂਕਿ ਇਹ ਇਹ ਕਿਹੜਾ ਵੀਡੀਓ ਆਪਣੇ ਤੱਕ ਰਹਿਣੀ ਆ, ਇਹ ਪੂਰੇ ਵਰਲਡ ਦੇ ਵਿੱਚ ਫੈਲਣੀ ਹੈ ਜਾ ਕੇ, ਠੀਕ ਹੈ ਨਾ।
ਹੂੰ ਹਰ ਕੋਈ ਨਹੀਂ ਆਉਣਾ ਚਾਹੁੰਦਾ। ਹੂੰ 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 ਹਾਂਜੀ, ਬਿਲਕੁਲ ਜੀ।
ਜਦੋਂ ਇੱਕ ਵਾਰ ਕੈਮਰੇ ਤੋਂ ਪਬਲਿਕ ਹੋ ਗਈ ਆ ਤਾਂ ਫਿਰ ਉਹ ਆਪਣੇ ਵੱਸ ਦੀ ਨਹੀਂ ਰਹਿੰਦੀ, ਸਾਰੇ ਪਾਸੇ ਚੱਲ ਜਾਂਦੀ ਹੈ।
ਹੂੰ ਹਾਂ। ਹੂੰ ਹਾਂ, ਕਿਉਂਕਿ ਤੁਸੀਂ ਤਾਂ ਚੱਲ ਚੱਲ ਜਾਣਾ ਹੁਣ ਕੈਨੇਡਾ, ਠੀਕ ਆ, ਇਹ ਤੋਂ ਬਾਅਦ ਚ ਫਿਰ ਅਗਲੇ ਨੂੰ ਹੋ ਜਾਂਦਾ ਹੈ ਵੀ ਸਾਨੂੰ ਕੋਈ ਦੇਖੂਗਾ ਜਾਂ ਫੇਸ ਕਰੂਗਾ, ਹੈਨਾ।
ਤਾਂ ਕਰਕੇ ਵੀਰ ਜੀ ਥੋੜਾ ਹਾਂਜੀ ਹਾਂਜੀ ਦੇਖੂਗਾ। ਹਾਂਜੀ, ਵੀਰ ਜੀ ਹੈਗੇ ਸਮਝਦਾਰ, ਠੀਕ ਹੈ ਨਾ, ਉਹ ਨਹੀਂ ਆਉਣਾ ਚਾਹੂਗੇ ਬਲੌਗਾਂ ਵਿੱਚ, ਠੀਕ ਹੈ।
ਹੂੰ ਹਾਂਜੀ, ਨਹੀਂ ਆਉਣਾ ਚਾਹੁੰਦੇ, ਵਧੀਆ ਗੱਲ ਆ।
ਚਲੋ ਸਮਝਦਾਰ ਦੀ ਕੋਈ ਗੱਲ ਬਹੁਤ ਚੰਗੇ ਆ, ਅਸੀਂ ਕਹਿੰਦੇ ਵੀ ਕਈਆਂ ਦੀ ਆਦਤ ਹੁੰਦੀ ਵੀ ਕੈਮਰੇ ਸਾਹਮਣੇ ਨਹੀਂ ਆਉਣਾ, ਨਹੀਂ ਆਉਂਦੇ ਹੈਗੇ।
ਕਈ ਨਹੀਂ ਆਉਂਦੇ। ਹੂੰ
ਚਲੋ ਵੀ ਬਹੁਤ ਵਧੀਆ ਫੈਮਿਲੀ, ਇੱਕ ਨੰਬਰ ਫੈਮਿਲੀ, ਇਸ ਤਰ੍ਹਾਂ ਪ੍ਰਮਾਤਮਾ ਭਲਾ ਕਰੇ ਜਿਹਨੇ ਤੁਹਾਡਾ ਇੰਨਾ ਖਿਆਲ ਰੱਖਿਆ, ਠੀਕ ਹੈ ਨਾ।
ਹਾਂਜੀ, ਬਿਲਕੁਲ।
ਪਰ ਤੁਸੀਂ ਵੀ ਹੁਣ ਥੋੜਾ ਖਿਆਲ ਰੱਖੋ ਲੋਕਾਂ ਦਾ, ਜਿਨ੍ਹਾਂ ਨੇ ਤੁਹਾਨੂੰ comment ਕਰਦੇ ਆ, ਕੋਈ ਤੁਹਾਨੂੰ ਡਰਾਮੇਬਾਜ਼ ਦੱਸ ਰਿਹਾ, ਕੋਈ ਤੁਹਾਨੂੰ ਪਖੰਡ ਕਰਦੀ ਆ ਉਹ ਦੱਸ ਰਿਹਾ, ਠੀਕ ਹੈ ਨਾ, ਕੋਈ ਕਿੱਦਾਂ ਦੇ comment ਕਰੇ, ਕਈ ਕਹਿੰਦੇ ਵੀ ਆਪਣਾ ਚੈਨਲ ਬਣਾਉਣ ਦੀ ਖਾਤਰ, ਤੁਸੀਂ ਉਹਨਾਂ ਦੇ ਮੂੰਹ ਬੰਦ ਕਰੋ।
ਹੂੰ ਹਾਂਜੀ ਹਾਂਜੀ।
ਮੈਂ ਕਿਹਾ ਭੈਣ ਮੇਰੀ ਇਹ
ਜਿਹੜੀਆਂ ਇੰਨੀਆਂ ਫਾਲਤੂ ਦੀਆਂ ਦੇਖ ਲਾ ਗੱਲਾਂ, ਅੱਧੇ ਨਾਲੋਂ ਜ਼ਿਆਦਾ ਬਲੌਗ ਲੰਘ ਗਿਆ, ਹਜੇ ਤੱਕ ਕਹਿੰਦੇ ਜੀ ਸਵਾਲਾਂ ਦੇ ਜਵਾਬ ਨਹੀਂ ਆਏ, ਕੋਈ ਨਹੀਂ ਆਏ।
ਹਾਂਜੀ ਹਾਂਜੀ ਸਵਾਲਾਂ ਜਵਾਬ ਕੋਈ ਨਹੀਂ ਸਾਡਾ ਆਇਆ ਹੈਗਾ।
ਚਲੋ ਦੇਖਦੇ ਆ ਅੱਗੇ ਕੀ ਪਤਾ, ਕੀ ਪਤਾ ਅੱਗੇ ਦੇ ਦੇਵੇ ਜਵਾਬ।
ਚਲੋ ਹੁਣ ਦੇਖਦੇ ਗਾਂਹ ਤੁਸੀਂ ਕੀ ਕਹਿੰਦੇ ਆ। ਹਾਂਜੀ
ਇਤਿਹਾਸਿਕ ਮਹੱਤਵ ਹੈ ਕਿਉਂਕਿ ਇਸ ਵਿੱਚ ਗੋਲੀਆਂ ਅਠਾਈ ਨਿਸ਼ਾਨ।
ਹੁਣ ਦੇਖੋ ਜੀ, ਬਲੌਗ ਨਾ ਇਹਨਾਂ ਨੇ ਪੂਰਾ ਐਂਡ ਕਰ ਦਿੱਤਾ ਆ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਬਲੌਗ ਪੂਰਾ ਕਰ ਦਿੰਦੇ ਆ ਐਪੀਸੋਡ ਵਾਂਗੂ, ਐਂਡ ਤੇ ਜਾ ਕੇ ਜੀ ਇਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਆ। ਹੁਣ ਟਾਈਟਲ ਦੇਖੋ ਇਹਨਾਂ ਨੇ ਕੀ ਲਿਖਿਆ ਸੀਗਾ ਤੇ ਨਿਕਲਿਆ ਵਿੱਚ ਕੁਝ ਵੀ ਨਹੀਂ।
ਨਹੀਂ ਹਾਂ, ਤੇ ਹੁਣ ਗਿਆਨ ਵੀ ਦਿੱਤਾ ਵੀ ਇੱਥੇ ਜਨਰਲ ਟਾਈਮ ਗੋਲੀਆਂ ਚਲਾਈਆਂ ਸੀਗੀਆਂ, ਅਠਾਈ ਗੋਲੀਆਂ ਲੱਗੀਆਂ ਆ, ਆਹ ਕੰਧ ਦਾ ਇਤਿਹਾਸ ਆ, ਉਹ ਸਾਰਾ ਪਤਾ ਜੀ, ਸਾਰੀ ਦੁਨੀਆ ਨੂੰ ਪਤਾ ਆ, ਕਿਉਂਕਿ ਰਾਮਦਾਸ ਜੀ ਨਗਰੀ ਅੰਮ੍ਰਿਤਸਰ ਹਰ ਇੱਕ ਦੁਨੀਆ ਜਾ ਕੇ ਸਿਰ ਝੁਕਾਉਂਦੀ ਆ, ਸਾਰੀ ਦੁਨੀਆ ਆਉਂਦੀ ਉੱਥੇ, ਸਭ ਨੂੰ ਪਤਾ ਆ, ਠੀਕ ਹੈ ਨਾ।
ਹੂੰ ਹੂੰ ਸਾਰਿਆਂ ਨੂੰ ਪਤਾ। ਹੂੰ ਸਭ ਨੂੰ ਪਤਾ ਹੈ, ਠੀਕ ਆ। ਹਾਂਜੀ, ਜੋ ਸਭ ਨੂੰ ਪਤਾ ਉਹ ਨਾ ਦੱਸੋ, ਜੋ ਨਹੀਂ ਪਤਾ ਨਾ ਉਹ ਦੱਸੋ।
ਤੁਸੀਂ ਮੈਡਮ Mehak ਜੀ ਉਹ ਨਾ ਦੱਸੋ, ਤੁਸੀਂ ਆਪਣਾ ਬਲੌਗ ਨਾ ਵਧਾਓ, ਇਹਦਾ ਮਤਲਬ ਤੁਸੀਂ ਬਲੌਗ ਵਧਾਉਣਾ ਚਾਹੁੰਦੇ ਆ, ਆਪਣਾ ਲੰਬਾ ਕਰਨਾ ਚਾਹੁੰਦੇ ਆ।
ਹਾਂ, ਹਾਂ, ਹੋਰ ਸਾਰਿਆਂ ਨੂੰ ਪਤਾ ਆ।
ਉਹ ਜੋ ਦੱਸਿਆ ਸਾਰਾ ਕੁਝ ਪਤਾ ਹੀ ਹੈ ਲੋਕਾਂ ਨੂੰ, ਸਾਰੇ ਜਿਹੜੇ ਦੱਸ ਰਹੇ ਆ, ਕੋਈ ਨਵੀਂ ਗੱਲ ਤਾਂ ਦੱਸਣ ਲੱਗੇ।
ਉਹ ਤਾਂ ਅੱਜ ਕੱਲ੍ਹ ਬੱਚੇ ਬੱਚੇ ਨੂੰ ਵੀ ਪਤਾ ਆ।
ਹਾਂਜੀ, ਬੱਚਾ ਬੱਚਾ ਹਰ ਕੋਈ ਲਾ ਗਰੀਬ ਤੋਂ ਲੈ ਕੇ ਤਕੜੇ ਅੰਬਾਨੀ ਤੱਕ ਸਾਰੇ ਦਰਸ਼ਨ ਕਰਨ ਉੱਥੇ ਜਾਂਦੇ ਆ।
ਸਾਰੇ ਜੀ ਉੱਥੇ ਜਾ ਕੇ ਸਿਰ ਹਰ ਕੋਈ ਝੁਕਾਉਂਦਾ ਜੀ।
ਤੇ ਹੁਣ ਤੁਸੀਂ ਦੱਸੋ ਵੀ ਤੁਸੀਂ ਹੁਣ ਕੀ ਦੱਸਿਆ, ਕੀ ਜਵਾਬ ਦਿੱਤਾ?
ਜਾਣੀ ਕਹਿਣ ਦਾ ਮਤਲਬ, ਹਾਂਜੀ, ਕਿ ਫਿਰ ਇਹ ਕੀ ਮਤਲਬ ਸੀਗਾ ਜੋ ਤੁਸੀਂ ਟਾਈਟਲ ਲਿਖਿਆ ਵੀ ਤੁਹਾਡੇ ਸਵਾਲਾਂ ਦੇ ਜਵਾਬ, ਇਹ ਕੀ ਲੋਕਾਂ ਨੂੰ ਬੇਵਕੂਫ ਬਣਾਉਣਾ ਸੀਗਾ ਤੁਸੀਂ?
ਅੱਜ ਮਿਲਦੇ ਆ। ਫਿਰ ਹੋਰ ਦੱਸੋ ਕਿਆ
ਇਹ ਲੋਕਾਂ ਨੂੰ ਬੇਵਕੂਫ ਬਣਾਇਆ ਵੀ ਜਾਣੀ ਜੋ ਤੁਹਾਨੂੰ comment ਕਰਦੇ ਆ ਨਾ ਉਹ ਸਭ ਕੁਝ ਸਹੀ ਆ। ਤੁਸੀਂ ਡਰਾਮੇ ਕਰਦੇ ਆ, ਆਪਣਾ ਚੈਨਲ ਬਣਾਉਣਾ ਸੀਗਾ, ਵਿਊ ਖੱਟਣੇ ਸੀਗੇ, ਇਹ ਸਭ ਕੁਝ ਸੱਚ ਨਜ਼ਰ ਆਉਂਦਾ ਆ। ਆਹ ਡਰਾਮਾ ਹੀ ਕੀਤਾ, ਹੋਰ ਕੀ ਕੀਤਾ? ਟਾਈਟਲ ਥੱਲੇ ਲਿਖਤਾ ਤੁਹਾਡੇ ਸਵਾਲਾਂ ਦੇ ਜਵਾਬ, ਵਿੱਚੋਂ ਕੀ ਨਿਕਲਿਆ?
ਆ ਕਿੰਨੀ ਆ ਕਿੰਨੀ ਦੁਨੀਆ ਤੁਹਾਨੂੰ ਦੇਖ ਰਹੀ ਹੋਊਗੀ ਹੈ, ਕਿਆ ਤੁਸੀਂ ਵਿੱਚੋਂ ਦੱਸ ਕੱਢਿਆ ਵਿੱਚੋਂ?
ਕੁਝ ਵੀ ਨਹੀਂ। ਹਾਂਜੀ, ਹੁਣ ਐਂਡ ਤੇ ਆ ਕੇ ਕਹਿਤਾ ਜਦੋਂ
ਜਵਾਬ ਹਲੇ ਦੇਣਾ ਨਹੀਂ ਚਾਹੁੰਦੀ ਹੈਗੀ, ਮੈਨੂੰ ਹਲੇ ਸਮਾਂ ਚਾਹੀਦਾ ਆ, ਕਿਉਂਕਿ ਕਿਸੇ ਵੀ ਚੀਜ਼ ਦਾ ਕੋਈ ਇੱਕ ਟਾਈਮ ਹੁੰਦਾ।
ਸਾਰਾ ਬਲੌਗ ਐਂਡ ਕਰਨ ਲੱਗੇ, ਹੁਣ ਕੀ ਕਹਿਤਾ ਤੁਹਾਡੇ ਮੈਨੂੰ ਲੈ ਕੇ ਕਹਿੰਦੀ ਕਈਆਂ ਦੇ ਸਵਾਲ ਬਹੁਤ, ਕੁਝ ਲੋਕਾਂ ਦੇ ਸਵਾਲ ਆ, ਕੁਝ ਨਹੀਂ ਹੈਗੇ ਜੀ, ਬਹੁਤ ਸਾਰੇ ਲੋਕਾਂ ਦੇ ਆ, ਸਾਰਿਆਂ ਦਾ ਹੀ ਆ ਤਕਰੀਬਨ। ਤੁਹਾਨੂੰ ਇਹੀ ਪੁੱਛਣਾ ਚਾਹੁੰਦੇ ਵੀ ਹੋ ਕੀ ਗਿਆ। ਐਂਡ ਬਲੌਗ ਦਾ ਕਰ ਲਿਆ, ਹੁਣ ਤੁਸੀਂ ਕਹਿੰਦੇ ਮੈਂ ਹਜੇ ਦੱਸਣਾ ਹੀ ਚਾਹੁੰਦੀ, ਮੈਂ ਠੀਕ ਹੋ ਜਾਵਾਂ ਫੇਰ ਦੱਸਾਂਗਾ, ਜਦ ਸਹੀ ਸਮਾਂ ਆ ਜਾਊਗਾ। ਸਹੀ ਸਮਾਂ ਕਦੋਂ?
ਫਿਰ
ਹੁਣ ਥੋੜੇ ਦਿਨਾਂ ਤੱਕ ਤੁਸੀਂ ਕੈਨੇਡਾ ਨੂੰ ਚੱਲ ਜਾਣਾ, ਕਦੋਂ ਆਉਣਾ?
ਫਿਰ ਟਾਈਟਲ ਕਾਹਤੇ ਲਾਇਆ ਆ ਵੀ ਤੁਹਾਡੇ ਸਵਾਲਾਂ ਦੇ ਜਵਾਬ ਮੈਂ ਦੇਣੇ ਆ?
ਹਾਂਜੀ ਬਿਲਕੁਲ,
ਇਹਦੇ ਵਿੱਚ ਕਿੰਨੇ ਲੋਕਾਂ ਜਿਹੜੇ ਤੁਹਾਨੂੰ ਚਾਹਣ ਵਾਲੇ ਆ, ਤੁਹਾਨੂੰ ਪਿਆਰ ਕਰਨ ਵਾਲੇ, ਕਿੰਨੇ ਲੋਕਾਂ ਤੁਸੀਂ ਫੁੱਦੂ ਬਣਾਤਾ ਮਿੰਟ 'ਚ ਹੀ, ਠੀਕ ਹੈ ਨਾ?
ਮਿੰਟ ਜੀ ਹਰ ਇੱਕ ਨੇ ਇਹੀ ਸੋਚ ਕੇ ਬਲੌਗ ਖੋਲਿਆ ਹੋਣਾ ਵੀ ਸ਼ਾਇਦ।
ਕਿਆ ਲੋਕੀ ਤੁਹਾਡੇ ਬਾਰੇ ਸੋਚਦੇ ਹੋਊਗੇ ਅਗਲੇ ਬਲੌਗ ਦੇ? ਤੁਸੀਂ ਇਹਦਾ ਮਤਲਬ ਵਿਊ ਲੈਣ ਦੀ ਖਾਤਰ ਲੋਕਾਂ ਦੇ ਨਾਲ ਖਿਲਵਾੜ ਕਰ ਰਹੇ ਆ ਨਾ, ਲੋਕਾਂ ਦੀ ਭਾਵਨਾਵਾਂ ਨਾਲ ਖਿਲਵਾੜ ਕਰਦੇ ਸਿਰਫ ਵਿਊ ਦੀ ਖਾਤਰ, ਚੈਨਲ ਨੂੰ ਬਣਾਉਣ ਦੀ ਖਾਤਰ।
ਹਾਂ, ਭਾਵਨਾਵਾਂ ਨਾਲ। ਹੂੰ
ਉਹ ਵੀ ਤੁਸੀਂ ਕਹਿਣ ਦਾ ਮਤਲਬ ਤੁਹਾਡੀ ਲਾਈਨ ਨਾਲੇ ਪ੍ਰਮਾਤਮਾ ਨਾਲ ਜੁੜੀ ਹੋਈ ਆ, ਠੀਕ ਹੈ ਨਾ?
ਹਾਂ, ਕਿੰਨਾ ਤੁਸੀਂ ਗਿਆਨ ਦਿੰਦੇ ਆ ਆਪਦਾ, ਸਿੱਖੀ ਬਾਣਾ ਤੁਸੀਂ ਪਾਇਆ ਹੋਇਆ।
ਹੈ ਕਿੰਨਾ ਕਿੰਨਾ ਤੁਸੀਂ ਸਿੱਖੀ ਬਾਰੇ ਪਾਇਆ, ਫਿਰ ਵੀ ਤੁਸੀਂ ਵਿੱਚ ਕੀ ਨਿਕਲਿਆ ਉਹਦੇ?
ਇਹਨਾਂ ਦਾ ਮਤਲਬ ਹੁਣ ਪਤਾ ਹੀ ਕੀ ਕਰਦੇ ਆ ਵੀ ਯਕੀਨ ਨਾ ਕੋਈ ਕਰੇ ਬਲੋਗਰਾਂ ਤੇ, ਯਕੀਨ ਨਾ ਕੋਈ ਕਰੇ।
ਝੂਠ ਝੂਠ ਨਿਕਲਿਆ ਵਿੱਚੋਂ ਬਲੌਗ ਦੇ। ਫਿਰ ਤਾਂ ਹੀ ਕਹਿੰਦੇ ਅਗਲੇ ਬਲੌਗਰਾਂ 'ਚ ਯਕੀਨ ਨਹੀਂ ਚਾਹੀਦਾ। ਹੁਣ ਤੁਸੀਂ ਝੂਠ ਬੋਲਿਆ ਸ਼ਰੇਆਮ ਬਲੌਗ ਦੇ ਵਿੱਚ।
ਹਾਂ
ਤੁਸੀਂ ਕਿ ਤੁਹਾਡੇ ਸਵਾਲਾਂ ਕਿਹੜੇ ਸਵਾਲਾਂ ਦਾ ਜਵਾਬ ਦਿੱਤਾ ਤੁਸੀਂ? ਕੁਛ ਨਹੀਂ ਦਿੱਤਾ।
ਹੂੰ
ਬਸ ਆਪਦੇ ਜੋ ਜਾਂਦੇ ਜਾਂਦੇ ਜੋ ਕਰਨਾ ਕਰਨਾ ਸੀਗਾ ਕਰ ਲਿਆ, ਇੱਧਰ ਉੱਧਰ ਲਿਆ ਹੈ, ਜਲੰਧਰ ਆ ਗਿਆ, ਦੂਜਾ ਆ ਗਿਆ ਯੂਨੀਵਰਸਿਟੀ ਆ ਗਈ, ਮਟਰੀ ਖਾ ਲਈ ਹੈ, ਪਹੁੰਚ ਗਏ ਜੀ ਉੱਥੇ।
ਇੱਧਰ ਉੱਧਰ ਦੇ ਜੱਕੜ ਬੱਕੜ ਪੂਰੇ ਮਾਰਦੇ। ਹੂੰ
ਆਹ ਸੀਗਾ ਜਵਾਬ, ਸੁਣ ਲਿਆ ਲੋਕਾਂ ਨੇ।
ਹੂੰ
ਚਲੋ ਠੀਕ ਆ ਜੀ, ਧੰਨਵਾਦ।
ਇਹ ਤਾਂ ਲੱਗੇ ਹੋ ਜੀ ਬੇਵਕੂਫ ਬਣਾਉਣ ਲੋਕਾਂ ਨੂੰ, ਕੁਝ ਨਹੀਂ ਵਿੱਚੋਂ ਨਿਕਲਿਆ।
ਹਾਂਜੀ,
ਚਲੋ ਠੀਕ ਆ, ਧੰਨਵਾਦ ਜੀ।
ਹੁਣ ਬੋਲਣ ਦਾ ਹੋਰ ਬਹੁਤ ਕੁਛ ਸੀ, ਚਲੋ ਹੁਣ ਠੀਕ ਆ, ਦਿਓ ਇਜਾਜ਼ਤ।